ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰੋਜ਼ਾਨਾ ਦੀ ਕਰਨੀ, ਜਿਸ ਨੂੰ ਅਸੀਂ ਰਹਿਰਾਸ ਦਾ ਨਾਮ ਦਿੰਦੇ ਹਾਂ, ਉਹਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ ਨੇ ਇਸ ਜਨਮ ਬਾਰੇ ਸਾਨੂੰ ਦ੍ਰਿੜ ਕਰਵਾਇਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਜਿਹੜੀ ਤੈਨੂੰ ਦੇਹ ਪ੍ਰਾਪਤ ਹੋਈ ਹੈ, ਇਹ ਗੋਬਿੰਦ ਮਿਲਣ ਦਾ ਸਮਾਂ ਤੈਨੂੰ ਅਕਾਲ ਪੁਰਖ ਨੇ ਦਿੱਤਾ ਹੈ। ਇਸ ਜਾਮੇ ਵਿੱਚ, ਇਸ ਸਰੀਰ ਵਿੱਚ ਜੋਤ ਦਾ ਆਨੰਦ ਮਾਣਦਿਆਂ ਅਸੀਂ ਗੋਬਿੰਦ ਨੂੰ ਮਿਲਣਾ ਹੈ। ਇਸ ਸਰੀਰ ਦਾ ਮਨੋਰਥ, ਇਸ ਸੰਸਾਰ ਵਿੱਚ ਆਉਣ ਦਾ ਮਨੋਰਥ ਕੇਵਲ ਤੇ ਕੇਵਲ ਇੱਕੋ ਹੈ। ਅਵਰਿ ਕਾਜ ਤੇਰੈ ਕਿਤੈ ਨਾ ਕਾਮਿ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿ ਸਾਧ ਸੰਗਤ ਦੇ ਵਿੱਚ ਮਿਲ ਕੇ ਤੂੰ ਪਰਮੇਸ਼ਰ ਨੂੰ ਧਿਆਉਣਾ ਹੈ, ਉਸ ਨੂੰ ਯਾਦ ਕਰਨਾ ਹੈ, ਉਸ ਦਾ ਧੰਨਵਾਦ ਕਰਨਾ ਹੈ, ਉਸ ਦਾ ਸ਼ੁਕਰਾਨਾ ਕਰਨਾ ਹੈ। ਇੱਕੋ ਇੱਕ ਮਨੋਰਥ ਹੈ। ਅਵਰਿ ਕਾਜ ਤੇਰੈ ਕਿਤੈ ਨਾ ਕਾਮਿ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤਿਗੁਰੂ ਜੀ ਦ੍ਰਿੜ ਕਰਾਉਂਦੇ ਨੇ, ਅਵਰਿ ਕਾਜ ਤੇਰੈ ਕਿਤੈ ਨਾ ਕਾਮਿ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋਹਿਲਾ ਦੇ ਵਿੱਚ ਜਿਸ ਵਖਰ ਕੋ ਲੈਨ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਜਾਂ ਫਿਰ ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੈ ਬਸੇਰਾ। ਪ੍ਰਾਪਤੀ ਕਿਆ ਕਰਨੀ ਹੈ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ। ਤੈਨੂੰ ਮੁੜ ਕੇ ਇਹ ਜਨਮ ਨਹੀਂ ਮਿਲਣਾ, ਬਹੁਰ ਨਾ ਹੋਏਗੋ ਫੇਰਾ, ਤੈਨੂੰ ਇਹ ਮੁੜ ਕੇ ਇਹ ਪ੍ਰਾਪਤੀ ਨਹੀਂ ਹੋਣੀ। ਇਸ ਕਰਕੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹੀ ਤੇਰੀ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਆਪਣੇ ਮਨ ਦੇ ਅੰਦਰ ਵਿਚਾਰ ਕਰ, ਇਹੀ ਮੌਕਾ ਹੈ, ਸੰਭਲ ਜਾ, ਤੂੰ ਪਰਮਾਤਮਾ ਦਾ ਧਿਆਨ ਕਰ। ਜਿੱਥੇ ਤੂੰ ਹੋਰ ਕੰਮ ਕਰਨੇ ਹਨ, ਸੰਸਾਰਕ ਕਾਰਾਂ ਕਰਨੀਆਂ ਹਨ, ਨੌਕਰੀ ਕਰਨੀ ਹੈ, ਜਾਂ ਅਸੀਂ ਕੋਈ ਵੀ ਰੋਜੀ ਕਮਾਉਣ ਲਈ ਕੰਮ ਕਰਦੇ ਹਾਂ, ਕੰਮ ਨਹੀਂ ਛੱਡਣਾ ਹੈਗਾ, ਕੰਮ ਕਰਨਾ ਹੈਗਾ। ਮਹਾਰਾਜ ਕਹਿੰਦੇ।
ਪਰ ਤੂੰ ਨਾਲ ਦੀ ਨਾਲ ਇਹ ਵੀ ਖਿਆਲ ਰੱਖਣਾ, ਜਿਸ ਵਖਰ ਕੋ ਲੈਨ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਸੋ ਇਹੀ ਤੇਰੀ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਇਹੀ ਸਮਾਂ ਹੈ। ਮਾਨੁਖ ਜਨਮ ਜਿਹੜੀ ਹੈ, ਇਹ ਬਹੁਤ ਵੱਡੀ ਭਗਤੀ ਕਰਨ ਨਾਲ ਮਿਲੀ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਤਜ ਅਭਿਮਾਨ ਲੇਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਸਤਿਗੁਰੂ ਦ੍ਰਿੜ ਕਰਾਉਂਦੇ ਹਨ ਕਿ ਨਾਮ ਜਪਣ ਦਾ ਵੇਲਾ ਹੈ, ਇਹੀ ਅਵਸਰ ਹੈ, ਇਹੀ ਮੌਕਾ ਹੈ, ਮੁੜ ਕੇ ਤੈਨੂੰ ਇਹ ਜਨਮ ਨਹੀਂ ਮਿਲਣਾ। ਸਤਿਗੁਰੂ ਇੱਕ ਹੋਰ ਬੜਾ ਡੂੰਘਾ ਸਵਾਲ ਪਾਉਂਦੇ ਨੇ ਕਬੀਰ ਜੀ, ਕਹਿੰਦੇ ਇਹ ਗੱਲ ਦੇਖ, ਚਾਰ ਪੈਰ ਸਿਰ ਗੁੰਗ ਮੁਖ, ਤਬ ਕੈਸੇ ਗੁਣ ਗਈਐ। ਤੂੰ ਉਦੋਂ ਗੁਣ ਗਾਏਗਾ ਜਦੋਂ ਤੈਨੂੰ ਢੋਰ ਦੀ ਜੋਨੀ ਮਿਲੀ। ਢੋਰ ਕਹਿੰਦੇ ਨੇ ਪਸ਼ੂ ਨੂੰ। ਤੇਰੇ ਸਿਰ ਤੇ ਦੋ ਸਿੰਗ ਹੋਣਗੇ, ਦੋ ਕੰਨ ਹੋਣਗੇ, ਮੂੰਹ ਤੇ ਗੂੰਗਾ ਹੋਏਗਾ, ਪਰ ਹੁਣ ਤੈਨੂੰ ਜ਼ੁਬਾਨ ਦਿੱਤੀ ਹੈ, ਸ਼ਬਦ ਦਿੱਤੇ ਨੇ, ਭਾਸ਼ਾ ਦਿੱਤੀ ਹੈ। ਸੋ ਇਸ ਕਰਕੇ ਚਾਰ ਪੈਰ ਦੋਇ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈਐ। ਕਿਵੇਂ ਗਾਵੇਂਗਾ ਗੁਣ? ਤੇਰੇ ਕੋਲ ਬੋਲਣ ਦੀ ਸਮਰੱਥਾ ਹੀ ਨਹੀਂ, ਤੇਰੇ ਕੋਲ ਬੋਲਣ ਲਈ ਬੋਲ ਹੀ ਨਹੀਂ। ਅਬ ਤੂੰ ਸੀਝ ਭਾਵੇਂ ਨਾ ਸੀਝੈ, ਤੂੰ ਹੁਣ ਸਮਝ ਲੈ ਚਾਹੇ ਨਾ ਸਮਝ। ਕਹੈ ਕਬੀਰ ਜੀਤ ਕੈ ਹਾਰ, ਹੁਣ ਤੂੰ ਚਾਹੇ ਜਿੱਤ ਕੇ ਜਾਣਾ ਹੈ ਜਾਂ ਇਸ ਸੰਸਾਰ ਦੇ ਵਿੱਚੋਂ ਹਾਰ ਕੇ ਜਾਣਾ ਹੈ, ਇਹ ਤੇਰਾ ਮਨੋਰਥ ਹੈ, ਇਹੀ ਤੇਰੀ ਅਵਸਰ, ਇਹੀ ਤੇਰੀ ਵਾਰ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸਜਰੀਆ। ਰਵਿਦਾਸ ਜੀ ਕਹਿੰਦੇ ਨੇ ਕਿ ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਸੋ ਇਹ ਜਨਮ ਨੂੰ ਉਹਦੇ ਲੇਖੇ ਲਾ, ਉਹਦੇ ਲੇਖੇ ਵਿੱਚ ਲਾ, ਇਸ ਜਨਮ ਦਾ ਲਾਹਾ ਲੈ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੋ ਫੱਕੜੇ, ਸਭ ਮੁੱਕਦੀ ਚੱਲੀ ਰੈਣ। ਇਹ ਤੇਰੀ ਜੀਵਨ ਦੀ ਜਿਹੜੀ ਰਾਤ ਹੈ, ਖਤਮ ਹੁੰਦੀ ਜਾ ਰਹੀ ਹੈ। ਪੂਰੇ ਸ਼ਬਦ ਦੇ ਵਿੱਚ ਸਾਨੂੰ ਆਸਾ ਦੀ ਵਾਰ ਦੇ ਵਿੱਚ ਵੀ ਸਮਝਾਉਂਦੇ ਨੇ, ਰਹਿਰਾਸ ਵਿੱਚ ਵੀ ਸਮਝਾਉਂਦੇ ਨੇ, ਜਪਜੀ ਸਾਹਿਬ ਵਿੱਚ ਵੀ ਸਮਝਾਉਂਦੇ ਨੇ। ਪੂਰੀ ਬਾਣੀ ਤੈਨੂੰ ਸਮਝਾਉਣ ਲਈ ਹੈ, ਤੂੰ ਸਮਝਣਾ ਹੈ, ਤੂੰ ਸਮਝ, ਇਸ ਮੌਕੇ ਨੂੰ ਸਾਂਭਣ ਦੀ ਕੋਸ਼ਿਸ਼ ਕਰ, ਇਹਨੂੰ ਸੰਭਾਲ, ਇਹੀ ਤੇਰੀ ਅਵਸਰ, ਇਹੀ ਤੇਰੀ ਵਾਰ। ਕਿੰਨੀ ਵਾਰੀ ਕਹਿ ਵਿਧ ਕਹੂੰ ਪੁਕਾਰ ਪੁਕਾਰ, ਮੈਂ ਕਿੰਨੀ ਵਾਰੀ ਤੈਨੂੰ ਪੁਕਾਰ ਪੁਕਾਰ ਕੇ ਕਹਿੰਦਾ ਹਾਂ ਕਿ ਇਹੀ ਤੇਰਾ ਮੌਕਾ ਹੈ, ਇਹਨੂੰ ਸਾਂਭ। ਇਹ ਜਿਹੜਾ ਤੈਨੂੰ ਜੀਵਨ ਮਿਲਿਆ ਹੈ, ਇਹ ਨਾਮ ਜਪਣ ਲਈ ਮਿਲਿਆ ਹੈ, ਭਗਤੀ ਲਈ ਮਿਲਿਆ ਹੈ। ਸੰਸਾਰ ਦੀ ਕਾਰ ਵੀ ਕਰਨੀ ਹੈ, ਨਾਲ ਭਗਤੀ ਵੀ ਕਰਨੀ ਹੈ, ਕਿਉਂਕਿ ਸੰਸਾਰ ਦੀ ਕਾਰ ਕਰਦੇ ਕਰਦੇ ਵੀ ਅਸੀਂ ਨਾਮ ਹੀ ਜਪਣਾ ਹੈ, ਉਹਦਾ ਧਿਆਨ ਕਰਨਾ ਹੈ ਕਿ ਜੋ ਤੂੰ ਕਰਾ ਰਿਹਾ ਹੈ ਸੋਈ ਮੈਂ ਕਰ ਰਿਹਾ। ਕਿਸੇ ਵੀਰ ਨੇ ਇਹਦੇ ਬਾਰੇ ਕੋਈ ਵਿਚਾਰ ਸਾਂਝੀ ਕਰਨੀ ਹੈ, ਫੋਨ ਤੇ ਨੰਬਰ ਦਿੱਤੇ ਨੇ, ਨੰਬਰਾਂ ਤੇ ਗੱਲ ਕਰਕੇ ਕਿਸੇ ਸਮੇਂ ਵੀ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਬਹੁਤ ਸ਼ਾਰਟ ਦੇ ਵਿੱਚ ਇਸ਼ਾਰੇ ਮਾਤਰ ਹੀ ਤੁਹਾਨੂੰ ਸਮਝਾਇਆ ਹੈ। ਬਹੁ ਵਿਧ ਕਹੂੰ ਪੁਕਾਰ ਪੁਕਾਰ, ਮੈਂ ਬਹੁਤ ਤਰ੍ਹਾਂ ਤੈਨੂੰ ਚੰਗੀ ਚੰਗੀ ਤਰ੍ਹਾਂ ਕਹਿ ਕਹਿ ਕੇ ਥੱਕ ਗਿਆ ਹਾਂ, ਤੂੰ ਇਸ ਗੱਲ ਨੂੰ ਸਮਝ ਲੈ, ਇਹ ਜਿਹੜਾ ਤੈਨੂੰ ਜੀਵਨ ਮਿਲਿਆ ਇਹਨੂੰ ਅਜਾਈਂ ਨਾ ਜਾਣ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।